ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇੱਕ ਵਾਰੀ ਫਿਰ ਤੋਂ ਹਾਜ਼ਰ ਹਾਂ ਜੀ ਨਵੀਂ ਕਲੈਕਸ਼ਨ ਲੈ ਕੇ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਜਦੋਂ ਵੀ ਸੋਹਣੇ ਸੂਟ ਰੈਡੀ ਹੁੰਦੇ ਨੇ, ਸਾਡਾ ਦਿਲ ਕਰਦਾ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਕਿਹੜੇ-ਕਿਹੜੇ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਬੁਟੀਕ ਤੇ ਰੈਡੀ ਹੋ ਰਹੇ ਨੇ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਰਹੇਗੀ ਅੱਜ ਵਾਲੀ। ਤੇ ਇੱਕ ਗੱਲ ਹੋਰ, ਕਾਫੀ ਸਾਰੇ ਸਕਰੀਨਸ਼ਾਟ ਆਉਂਦੇ ਆ ਤੇ ਕਾਫੀ ਭੈਣਾਂ ਨੇ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਦੇਖੋ, ਚੈਨਲ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਮਿਲ ਸਕੇ। ਫਿਰ ਮੈਸੇਜ ਆਉਂਦੇ ਨੇ ਕਿ ਅਮਨ, ਤੁਸੀਂ ਵੀਡੀਓ ਅਪਲੋਡ ਨਹੀਂ ਕੀਤੀ ਹੈਗੀ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਅਪਲੋਡ ਨਹੀਂ ਸੀ ਕਰ ਰਹੇ, ਤੁਹਾਨੂੰ ਦੱਸਿਆ ਸੀ ਕਿ ਕੁਝ ਨੈਟਵਰਕ ਦਾ ਇਸ਼ੂ ਹੋਣ ਕਰਕੇ ਜਿਹੜੀਆਂ ਵੀਡੀਓਜ਼ ਅਪਲੋਡ ਨਹੀਂ ਸੀ ਹੋ ਰਹੀਆਂ, ਬਟ ਹੁਣ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਰੈਗੂਲਰ ਜਿਹੜੀਆਂ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਲਓ ਜੀ, ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਸੂਟ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਕਸਟਮਾਈਜ਼ ਕਰਵਾਉਣਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਤੁਸੀਂ ਸਾਡੇ ਕੋਲੋਂ ਸੂਟ ਦੀ ਇਨਫੋਰਮੇਸ਼ਨ ਲੈ ਸਕਦੇ ਹੋ, ਸੂਟ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ। ਤੇ ਲਓ ਜੀ, ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ ਬਹੁਤ ਹੀ ਪਿਆਰੇ ਜਿਹੇ ਸੂਟ ਦੇ ਨਾਲ। ਇਹ ਹਜੇ ਸੂਟ ਪ੍ਰੋਪਰ ਰੈਡੀ ਨਹੀਂ ਹੋਇਆ, ਬਟ ਮੈਂ ਤੁਹਾਨੂੰ ਦਿਖਾਣਾ ਚਾਹੁੰਦੀ ਆ ਕਿ ਕੱਲ ਆਪਾਂ ਦਿਖਾਇਆ ਸੀ ਤੁਹਾਨੂੰ ਇੱਕ ਸੂਟ ਮਹਿੰਦੀ ਕਲਰ ਦੇ ਉੱਪਰ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਦਿਖਾ ਰਹੇ ਤੁਹਾਨੂੰ ਬਿਲਕੁਲ ਵਾਈਟ, ਪਿਓਰ ਵਾਈਟ ਦੇ ਉੱਪਰ। ਔਰ ਜਿਹੜਾ ਇਹ ਵੈਲਵਟ ਹੈ ਜੀ, ਬਿਲਕੁਲ ਪਿਓਰ ਵੈਲਵਟ ਹੈ, ਕੋਈ ਇਹਦੇ ਚ ਸੈਮੀ ਵਾਲੀ ਗੱਲ ਨਹੀਂ ਹੈਗੀ। ਪਿਓਰ ਵੈਲਵਟ ਦੇ ਵਿੱਚ ਕਾਫੀ, ਜਿੱਦਾਂ ਸੈਮੀ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੁੰਦਾ। ਤੇ ਜਿਹੜੀਆਂ ਭੈਣਾਂ ਪਿਓਰ ਲਾਈਕ ਕਰਦੀਆਂ, ਉਹ ਪਿਓਰ ਤੇ ਹੀ ਬਣਵਾਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਵੀ ਬਿਲਕੁਲ ਸਿੰਪਲ ਸੋਬਰ ਜਿਹਾ ਪੀਸ ਬਣਿਆ ਹੋਇਆ, ਐਜ਼ it ਉਦਾਂ ਹੀ ਬਣਿਆ ਹੋਇਆ ਜਿੱਦਾਂ ਆਪਾਂ ਮਹਿੰਦੀ ਬਣਾਇਆ ਸੀ। ਦੇਖ ਸਕਦੇ ਹੋ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਕੰਮ ਰਹੇਗਾ ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ। ਇਹ ਸੂਟਾਂ ਦੀ ਇੱਕ ਖਾਸੀਅਤ ਹੈ ਕਿ ਇਹ ਸੂਟ ਜਿਹੜੇ ਨੇ ਆਪਾਂ ਨੂੰ ਗਰਲਿਸ਼ ਲੁੱਕ ਦਿੰਦੇ ਨੇ, ਕਿਉਂਕਿ ਇਹਦੇ ਉੱਪਰ ਜ਼ਿਆਦਾ ਕੰਮ ਨਹੀਂ ਹੈਗਾ, ਬਿਲਕੁਲ ਸੋਬਰ ਜਿਹਾ ਕੰਮ ਕੀਤਾ ਹੋਇਆ ਆਪਾਂ ਨੇ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ, ਸ਼ਰਟ ਦੇ ਵਿੱਚ ਮੋਤੀ ਦਾ ਕੰਮ ਸਾਰੀ ਦੇ ਵਿੱਚ ਕੀਤਾ ਹੋਇਆ, ਠੀਕ ਹੈ। ਔਰ ਇਸ ਤਰ੍ਹਾਂ ਬਾਹਾਂ ਦੇ ਉੱਪਰ ਬਹੁਤ ਸੌਫਟ ਫੈਬਰਿਕ ਹੈ। ਪਿਓਰ ਦੀ ਅਗਰ ਮੈਂ ਗੱਲ ਕਰਾਂ ਤਾਂ ਪਿਓਰ ਸੌਫਟ ਹੀ ਹੁੰਦਾ। ਤੇ ਇਸ ਵਾਰ ਪਤਾ ਨਹੀਂ ਕੀ ਹੈ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਜੀ ਵਾਈਟ ਕਲਰ। ਜਿਵੇਂ ਹੁੰਦਾ ਨਾ ਕਿ ਕੋਈ ਜਿੱਦਾਂ ਹਰ ਸਾਲ, ਪਿਛਲੇ ਸਾਲ ਆਪਾਂ ਦੇਖਿਆ ਸੀ ਕਿ ਪ੍ਰਿੰਟ ਸੂਟ ਦੇ ਵਿੱਚ ਬਲੈਕ ਕਲਰ ਦਾ ਕਾਫੀ ਜ਼ਿਆਦਾ ਟ੍ਰੈਂਡ ਸੀ, ਬਟ ਜਿੱਦਾਂ ਹੈਂਡਵਰਕ ਦੀ ਅਗਰ ਮੈਂ ਗੱਲ ਕਰਾਂ ਤੇ ਹੈਂਡਵਰਕ ਦੇ ਵਿੱਚ ਵਾਈਟ ਦਾ ਕਾਫੀ ਜ਼ਿਆਦਾ ਟ੍ਰੈਂਡ ਹੋ ਰਿਹਾ ਇਸ ਵਾਰ। ਤੁਸੀਂ ਦੇਖ ਸਕਦੇ ਹੋ, ਇੱਕ ਇਹ ਵਾਲਾ ਆਪਾਂ ਨੇ ਵਾਈਟ ਤੇ ਬਣਾਇਆ ਹੋਇਆ ਹੈ ਨਾ, ਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਉਹਦਾ ਥੋੜਾ ਜਿਹਾ ਕੰਮ ਚੇਂਜ ਹੈ। ਉਹਦਾ ਦੁਪੱਟਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਪਿਓਰ ਕਮਲ ਚਨੌਂ ਦਾ ਦੁਪੱਟਾ। ਔਰ ਤੁਸੀਂ ਵਰਕ ਚੈੱਕ ਕਰੋ। ਕਾਫੀ ਮੈਸੇਜ ਆਉਂਦੇ ਆ ਸਾਨੂੰ ਕਿ ਸੂਟ ਜਿਹੜੇ ਤੁਹਾਡੇ ਨੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਤਾਂ ਸੋਹਣੇ ਸੂਟ ਇਸੇ ਤਰ੍ਹਾਂ ਹੀ ਬਣਦੇ ਨੇ ਜੀ। ਅਗਰ ਕੰਮ ਸੋਹਣਾ ਤਾਂ ਸੂਟ ਆਟੋਮੈਟਿਕਲੀ ਸੋਹਣਾ ਹੈ। ਤੇ ਹੁਣ ਇਹਦੇ ਸੂਟ ਦੇ ਉੱਪਰ ਤੁਹਾਨੂੰ ਮੈਂ ਵਰਕ ਦਿਖਾ ਦਿੰਨੀ ਆ। ਵੈਸੇ ਤੁਹਾਡੇ ਨਾਲ ਸ਼ੇਅਰ ਆਪਾਂ ਉਦੋਂ ਹੀ ਕਰਾਂਗੇ ਜਦੋਂ ਸਟਿਚਿੰਗ ਹੋਏਗੀ, ਬਟ ਮੈਂ ਤੁਹਾਨੂੰ ਦਿਖਾ ਦਿੰਦੀ ਕਿ ਵਾਈਟ ਦੇ ਉੱਪਰ ਕੰਮ ਜਿਹੜਾ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਦੇਖੋ ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਇਹ ਆਪਾਂ ਕੀਤਾ ਹੋਇਆ ਜੀ ਪਿਓਰ ਰਾਅ ਸਿਲਕ ਦੇ ਉੱਪਰ, ਪਿਓਰ ਖਾਦੀ ਸਿਲਕ ਦੇ ਉੱਪਰ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਆ ਜਿਹੜੀਆਂ ਭੈਣਾਂ ਪਿਓਰ ਤੇ ਬਣਾਉਂਦੀਆਂ, ਉਹਨਾਂ ਨੂੰ ਪਤਾ ਹੈ ਕਿ ਇਹਦੀ ਸੌਫਟਨੈਸ ਕੀ ਹੈ। ਤੇ ਇਹ ਆਪਾਂ ਹਜੇ ਸਟਿਚਿੰਗ ਕਰਵਾਉਣੇ ਆ, ਜਦੋਂ ਸਟਿਚ ਹੋ ਗਏ ਫਿਰ ਆਪਾਂ ਤੁਹਾਡੇ ਨਾਲ ਪ੍ਰੋਪਰ ਤੁਹਾਨੂੰ ਵੀਡੀਓ ਦਵਾਂਗੇ, ਕਿਉਂਕਿ ਇਹਦੀ ਲੁੱਕ ਜਿਹੜੀ ਤੁਹਾਨੂੰ ਪ੍ਰੋਪਰ ਪਤਾ ਲੱਗੇਗੀ ਕਿ ਕਿਵੇਂ ਦੀ ਲੁੱਕ ਜਿਹੜੀ ਇਹਦੀ ਬਣਦੀ ਹੈ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਅਗਲੇ ਸੂਟ ਦਿਖਾਣੇ ਆ ਜਿਹੜੇ ਆਪਣੇ ਸਟਿਚ ਹੋ ਚੁੱਕੇ ਆ, ਠੀਕ ਹੈ, ਤੇ ਸਟਿਚਿੰਗ ਹੋਣ ਤੋਂ ਬਾਅਦ ਜਾਣੇ ਨੇ।
ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜਿਵੇਂ ਤੁਹਾਨੂੰ ਇਹ ਪਹਿਲਾਂ ਦਿਖਾਇਆ, ਤੁਸੀਂ ਐਨੀ ਕਲਰ ਦੇ ਉੱਪਰ ਬਣਵਾ ਸਕਦੇ ਹੋ। ਕਾਫੀ ਸਾਰੇ ਕਲਰ ਵੈਲਵਟ, ਸਿਲਕ ਵੈਲਵਟ ਦੇ ਵਿੱਚ ਹੈਗੇ ਨੇ ਜੀ। ਅਗਰ ਤੁਸੀਂ ਪਿਓਰ ਤੇ ਜਾਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਸਾਨੂੰ ਕਲਰ ਸੈਂਡ ਕਰੋ, ਆਪਾਂ ਸੇਮ ਕਲਰ ਡਾਈ ਕਰਵਾਵਾਂਗੇ ਤੁਹਾਡੇ ਲਈ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਸੈਮੀ ਫਾਰਮਲ ਰਹੇਗਾ। ਇਹ ਆਪਾਂ ਤੁਹਾਨੂੰ ਵਿਦਆਊਟ ਸਟਿਚਿੰਗ ਵੀ ਦਿਖਾਇਆ ਸੀ ਤੇ ਹੁਣ ਆਪਾਂ ਤੁਹਾਨੂੰ ਵਿਦ ਸਟਿਚਿੰਗ ਦਿਖਾ ਰਹੇ ਹਾਂ, ਕਿਉਂਕਿ ਜਿਹੜੀ ਸਟਿਚਿੰਗ ਨਾਲ ਪ੍ਰੋਪਰ ਲੁੱਕ ਪਤਾ ਚੱਲ ਜਾਂਦੀ ਹੈ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਆਰੀ ਦਾ ਕੰਮ ਰਹੇਗਾ। ਹੈਵੀ ਬਾਹਾਂ ਰਹਿਣਗੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਹੈਵੀ ਬਾਹਾਂ ਦੇ ਉੱਪਰ ਕੰਮ ਹੈ। ਬਹੁਤ ਹੀ ਪਿਆਰਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ। ਦੋਨੋਂ ਸਾਈਡ ਇਸ ਤਰ੍ਹਾਂ ਹੀ ਰਹੇਗਾ। ਔਰ ਪੂਰੀ ਸ਼ਰਟ ਦੇ ਵਿੱਚ ਦੋ ਤਰ੍ਹਾਂ ਦੇ ਥ੍ਰੈਡ ਜਿਹੜੇ ਕਲਰ ਆਪਾਂ ਐਡ ਔਨ ਕੀਤੇ ਹੋਏ ਨੇ। ਇਸ ਤਰ੍ਹਾਂ ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੱਟ ਵਰਕ ਹੈ। ਸੈਮੀ ਫਾਰਮਲ ਹੈ, ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਈਜ਼ੀਲੀ ਜਿਹੜਾ ਵੇਅਰ ਕਰ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਆਪਣੀ ਬਾਟਮ ਦੇ ਉੱਪਰ ਵਰਕ, ਬਹੁਤ ਹੀ ਪਿਆਰਾ ਬਾਟਮ ਦੇ ਉੱਪਰ ਕੰਮ ਹੈ। ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ, ਚਾਹੇ ਉਹ ਹੈਂਡ ਵਰਕ ਹੋਵੇ, ਚਾਹੇ ਉਹ ਸਾਡਾ ਮਸ਼ੀਨ ਵਰਕ ਹੋਵੇ। ਦੁਪੱਟਾ ਆਪਾਂ ਇੱਥੇ ਰੱਖਿਆ ਹੋਇਆ ਜੀ ਟਾਈ ਐਂਡ ਡਾਈ ਦਾ ਤੇ ਫੈਬਰਿਕ ਰਹੇਗਾ ਜੀ ਸੈਮੀ ਜਾਰਜਟ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਆਪਾਂ ਨੇ ਟਾਈ ਐਂਡ ਡਾਈ ਬਣਾਇਆ ਹੋਇਆ, ਬਹੁਤ ਹੀ ਸੌਫਟ ਦੁਪੱਟਾ ਹੈ ਜੀ। ਬੰਬਰ ਦਾ ਹੀ ਆਪਾਂ ਦੁਪੱਟਾ ਰੱਖਿਆ ਹੋਇਆ, ਕਿਉਂਕਿ ਅਗਰ ਆਪਾਂ ਇਹਦੇ ਨਾਲ ਸੈਮੀ ਚਨੌਨ ਰੱਖ ਦਿੰਦੇ ਤਾਂ ਉਹ ਦੁਪੱਟਾ ਜਿਹੜਾ ਸੀ ਆਪਣਾ ਸਲਿੱਪਰੀ ਹੋਣਾ ਸੀ। ਇਸ ਕਰਕੇ ਜੋ ਸਾਡੇ ਸੂਟ ਦਾ ਫੈਬਰਿਕ ਹੈ, ਉਹਦੇ ਅਕੋਰਡਿੰਗ ਹੀ ਆਪਾਂ ਦੁਪੱਟਾ ਜਿਹੜਾ ਸੂਟ ਦੇ ਨਾਲ ਐਡ ਔਨ ਕਰਦੇ ਹਾਂ। ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਸੈਮੀ ਫਾਰਮਲ ਸੂਟ ਹੈ ਜੀ। ਤੁਸੀਂ ਇਸ ਨੂੰ ਸੇਮ ਕਲਰ ਤੇ ਬਣਵਾ ਸਕਦੇ ਹੋ, ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਹਾਂ, ਇੱਥੇ ਹੁਣ ਫਿਰ ਸਵਾਲ ਹੋਣਗੇ ਕਿ ਅਮਨ, ਆਪਾਂ ਇਸੇ ਫੈਬਰਿਕ ਤੇ ਬਣਾ ਸਕਦੇ ਹਾਂ? ਨਹੀਂ ਜੀ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਐਨੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਫੈਬਰਿਕ ਆਪਾਂ ਤੁਹਾਡੀ ਚੁਆਇਸ ਦਾ ਜਿਹੜਾ ਐਡ ਔਨ ਕਰਾਂਗੇ, ਜੋ ਤੁਹਾਨੂੰ ਪਸੰਦ ਹੈ ਉਹੀ ਆਪਾਂ ਜਿਹੜਾ ਫੈਬਰਿਕ ਲਗਾਵਾਂਗੇ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਬਣਿਆ ਹੋਇਆ ਜੀ। ਔਰ ਇਹ ਚੀਜ਼ ਹੈ ਜੀ, ਇਹਦੇ ਵਿੱਚ ਤੁਸੀਂ ਜਿਹੜੀ ਤੁਹਾਡੀ ਲੁੱਕ ਹੈ ਗਰਲਿਸ਼ ਲੁੱਕ ਲੱਗੇਗੀ, ਕਿਉਂਕਿ ਇਹ ਸੂਟ ਜਿਹੜੇ ਅੱਜ ਤੁਹਾਨੂੰ ਦਿਖਾ ਰਹੀ ਹਾਂ ਜਿੰਨੇ ਵੀ ਗਰਲਿਸ਼ ਲੁੱਕ ਦੇ ਵਿੱਚ ਮੈਂ ਦਿਖਾ ਰਹੀ ਹਾਂ। ਲਓ ਜੀ, ਅਗਲਾ ਸੂਟ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਪਿਆਰਾ। ਫੈਬਰਿਕ ਰਹੇਗਾ ਜੀ ਕਾਟਨ ਟੱਚ ਦੇ ਵਿੱਚ, ਕਿਉਂਕਿ ਕਈ ਕੰਟਰੀਆਂ ਦੇ ਵਿੱਚ ਹਜੇ ਗਰਮੀ ਚੱਲਦੀ ਹੈ, ਇਸ ਕਰਕੇ ਫਿਰ ਉੱਥੇ ਕਾਟਨ ਦਾ ਫੈਬਰਿਕ ਹੀ ਭੇਜਦੇ ਹਾਂ ਆਪਾਂ। ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਮਜੰਟਾ ਸ਼ਰਟ ਰਹੇਗੀ ਔਰ ਫਰੋਜ਼ੀ ਕਲਰ ਦਾ ਜਿਹੜਾ ਆਪਾਂ ਨੇ ਵਰਕ ਕੀਤਾ ਹੈ। ਇਹ ਵੀ ਸਾਨੂੰ ਜਿੱਦਾਂ ਸਾਨੂੰ ਫੋਟੋ ਆਈ ਸੀ, ਆਪਾਂ ਉਸ ਦੇ ਅਕੋਰਡਿੰਗ ਹੀ ਇੱਕ ਆਪਾਂ ਕੰਮ ਕੀਤਾ ਹੈ। ਔਰ ਇਸ ਤਰ੍ਹਾਂ ਰਹੇਗਾ ਜੀ ਆਪਣੀ ਬਾਜ਼ੂ ਦੇ ਉੱਪਰ ਕੰਮ। ਬਹੁਤ ਸੋਹਣਾ ਫਲਾਵਰ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ ਬਣਿਆ ਹੋਇਆ। ਲਾਈਟ weight fabric ਹੈ ਜੀ। ਤੁਸੀਂ ਇਸ ਨੂੰ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਜਾਰਜਟ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਸੇਮ ਕਾਟਨ ਦੇ ਵਿੱਚ ਕਰਵਾਉਣਾ ਚਾਹੁੰਦੇ, ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਕੰਮ ਕੀਤਾ ਹੋਇਆ ਜੀ।
ਇਸ ਤਰ੍ਹਾਂ ਰਹੇਗਾ ਆਪਣੀ ਸਲਵਾਰ ਦੇ ਉੱਪਰ ਕੰਮ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਸਲਵਾਰ ਦੇ ਉੱਪਰ ਕੰਮ ਕੀਤਾ ਹੋਇਆ। ਜਿਸ ਤਰ੍ਹਾਂ ਆਪਣਾ ਸ਼ਰਟ ਦੇ ਵਿੱਚ ਆਪਾਂ ਨੇ ਕਲਰ ਕੰਬੀਨੇਸ਼ਨ ਦਿੱਤਾ ਹੋਇਆ, ਉਸੇ ਤਰ੍ਹਾਂ ਹੀ ਆਪਾਂ ਨੇ ਬਾਟਮ ਦੇ ਵਿੱਚ ਕਲਰ ਕੰਬੀਨੇਸ਼ਨ ਦਿੱਤਾ ਹੋਇਆ। ਬਹੁਤ ਪਿਆਰਾ ਜਿਹਾ ਸਟ੍ਰੇਟ ਸਲਵਾਰ ਆਪਾਂ ਨੇ, ਸੌਰੀ, ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਔਰ ਬਾਟਮ ਆਪਾਂ ਜਿਹੜੀ ਰੱਖੀ ਹੋਈ, ਸਟ੍ਰੇਟ ਜਿਹੜੀ ਰੱਖੀ ਹੋਈ ਹੈ ਜੀ। ਇੱਥੇ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਇਹਦੇ ਨਾਲ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਇੱਕ ਜਿਹੜੀ ਮੇਨ ਚੀਜ਼ ਹੈ, ਜਿਹਦਾ ਇਹਦੇ ਵਿੱਚ ਮੇਨ ਰੋਲ ਹੈ, ਉਹ ਹੈਗਾ ਜੀ ਇਹਦਾ ਦੁਪੱਟਾ। ਤੇ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟੇ ਦੇ ਉੱਪਰ ਕੰਮ ਕੀਤਾ ਹੋਇਆ। ਫੋਰ ਸਾਈਡ ਕੱਟ ਵਰਕ ਰਹੇਗਾ, ਚਾਰੇ ਕੋਨਿਆਂ ਦੇ ਉੱਪਰ ਇੱਕ ਇੱਕ ਫਲਾਰ ਰਹੇਗਾ। ਜਿਸ ਤਰ੍ਹਾਂ ਆਪਣਾ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ, ਉਸੇ ਤਰ੍ਹਾਂ ਹੀ ਫੋਰ ਸਾਈਡ ਦੁਪੱਟੇ ਦੇ ਉੱਪਰ ਜਿਹੜੇ ਕੋਨਿਆਂ ਦੇ ਉੱਪਰ ਫਲਾਰ ਰਹਿਣਗੇ। ਕੰਮ ਤੁਸੀਂ ਚੈੱਕ ਕਰ ਸਕਦੇ ਹੋ ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ। ਦੁਪੱਟਾ ਆਪਾਂ ਰੱਖਿਆ ਹੋਇਆ ਜੀ ਇੱਥੇ ਬਰਬਰੀ ਦਾ, ਬਹੁਤ ਜ਼ਿਆਦਾ ਸੌਫਟ ਹੈ ਔਰ ਦੁਪੱਟਾ ਪੂਰਾ ਖੁੱਲਾ ਡੁੱਲਾ ਰਹੇਗਾ। ਇਸ ਤਰ੍ਹਾਂ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਮੈਚਿੰਗ ਨਹੀਂ ਕਰਨਾ ਚਾਹੁੰਦੇ, ਤੁਸੀਂ ਆਲ ਓਵਰ ਤੇ ਵੀ ਜਾ ਸਕਦੇ ਹੋ। ਅਗਰ ਤੁਸੀਂ ਮੈਚਿੰਗ ਲਾਈਕ ਕਰਦੇ, ਤੁਸੀਂ ਮੈਚਿੰਗ ਤੇ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ। ਇਸ ਤਰ੍ਹਾਂ ਆਪਾਂ ਨੇ ਫਰੋਜ਼ੀ ਕਲਰ ਦੀ ਲੈਸ਼ ਲਗਾ ਕੇ ਸੂਟ ਜਿਹੜਾ ਰੈਡੀ ਕੀਤਾ। ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ ਸਟਿਚਿੰਗ ਦੇ ਵਿੱਚ, ਸਾਫ ਸੁਥਰਾ ਜਿਹੜਾ ਤੁਸੀਂ ਦੇਖ ਸਕਦੇ ਹੋ। ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਜੀ। ਸੈਮੀ ਫਾਰਮਲ ਸੂਟ ਰਹੇਗਾ ਜੀ ਇਹ ਵੀ। ਤੁਸੀਂ ਈਜ਼ੀਲੀ ਛੋਟੇ-ਮੋਟੇ ਫੰਕਸ਼ਨ ਤੇ, ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਤੁਸੀਂ ਕਿਸੇ ਆਪਣੇ ਫਰੈਂਡ ਸਰਕਲ ਦੇ ਵਿੱਚ ਮਿਲਣ ਜਾਣਾ ਕਿਸੇ ਨੂੰ, ਤੁਸੀਂ ਆਰਾਮ ਨਾਲ ਜਿਹੜਾ ਵੇਅਰ ਕਰਕੇ ਜਾ ਸਕਦੇ ਹੋ। ਔਰ ਇਹਦੇ ਵਿੱਚ ਤੁਹਾਡੀ ਜਿਹੜੀ ਲੁੱਕ ਹੈ ਬਹੁਤ ਜ਼ਿਆਦਾ ਸੋਹਣੀ ਲੱਗੇਗੀ, ਕਿਉਂਕਿ ਸੈਮੀ ਫਾਰਮਲ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ, ਨਾ ਹੀ ਜ਼ਿਆਦਾ ਇਹਦੇ ਉੱਪਰ ਕੋਈ ਵਰਕ ਹੈ। ਔਰ ਅਗਰ ਮੈਂ ਗੱਲ ਕਰਾਂ ਤਾਂ ਜਿਹੜਾ ਫੈਬਰਿਕ ਹੈ ਕਾਟਨ ਟੱਚ ਦੇ ਵਿੱਚ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਇਸ ਤਰ੍ਹਾਂ ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਨੈਕ ਬਣਿਆ ਹੋਇਆ, ਘੇਰਾ ਬਣਿਆ ਹੋਇਆ, ਬਾਹਾਂ ਬਣੀਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਪੀਸ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਅਗਲਾ ਸੂਟ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਔਰ ਬਹੁਤ ਹੀ ਜ਼ਿਆਦਾ ਹੈਵੀ ਪੀਸ ਹੈ ਜੀ ਇਹ। ਬਹੁਤ ਹੈਵੀ ਕੰਮ ਕੀਤਾ ਹੋਇਆ ਸੂਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਹੀ ਪਿਆਰਾ ਜਿਹਾ ਬਲੂ ਕਲਰ ਹੈ ਜੀ ਔਰ ਫੈਬਰਿਕ ਰਹੇਗਾ ਜੀ ਟਿਸ਼ੂ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ, ਗਲਾਸ ਟਿਸ਼ੂ ਦੇ ਉੱਪਰ, ਪਿਓਰ ਗਲਾਸ ਟਿਸ਼ੂ ਦੇ ਉੱਪਰ ਕੀਤਾ ਹੋਇਆ ਜੀ, ਠੀਕ ਹੈ। ਅਗਰ ਸੈਮੀ ਦੇ ਵਿੱਚ ਆਪਾਂ ਕਰ ਰਹੇ, ਸੈਮੀ ਥੋੜਾ ਸਲਿਪਰੀ ਜਿਹਾ ਹੁੰਦਾ, ਥੋੜਾ ਸਿਲਕੀ ਜਿਹਾ ਹੁੰਦਾ, ਬਟ ਇਹ ਜਿਹੜਾ ਪਿਓਰ ਆ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਔਰ ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੁਸੀਂ ਦੇਖ ਸਕਦੇ ਹੋ ਪੀਸ ਪੂਰਾ ਹੈਵੀ ਬਣਿਆ ਹੋਇਆ ਇਸ ਤਰ੍ਹਾਂ। ਔਰ ਮੈਂ ਕੰਮ ਤੁਹਾਨੂੰ ਨੇੜੇ ਤੋਂ ਚੈੱਕ ਕਰਵਾਉਣੀ ਹੈ, ਇੱਕ ਵਾਰ ਤੁਸੀਂ ਨੇੜੇ ਤੋਂ ਕੰਮ ਚੈੱਕ ਕਰੋ।
ਬਹੁਤ ਜ਼ਿਆਦਾ ਸੋਹਣਾ ਜਿਹੜਾ ਸੂਟ ਹੈ ਡਿਜ਼ਾਈਨ ਹੋਇਆ ਹੋਇਆ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ, ਚਾਕ ਦੇ ਉੱਪਰ ਕੰਮ ਰਹੇਗਾ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਨੈਕ ਬਣਿਆ ਹੋਇਆ ਔਰ ਜਿਹੜੀ ਮੇਨ ਕੰਮ ਹੈਗਾ ਜੀ, ਉਹ ਹੈਗੀਆਂ ਬਾਹਾਂ। ਬਾਹਾਂ ਦੇ ਉੱਪਰ ਵੀ, ਬਾਜ਼ੂ ਦੇ ਉੱਪਰ ਬਹੁਤ ਹੈਵੀ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ, ਐਜ਼ it is ਆਪਾਂ ਸਲੀਵ ਦੇ ਉੱਪਰ ਵੀ ਕੰਮ ਕੀਤਾ ਹੋਇਆ ਜੀ। ਇਹ ਤੁਸੀਂ ਰਿਸੈਪਸ਼ਨ ਤੇ ਵੇਅਰ ਕਰ ਸਕਦੇ ਹੋ, ਮੈਰਿਜ ਵਾਲੇ ਦਿਨ ਵੇਅਰ ਕਰ ਸਕਦੇ ਹੋ, ਕਿਉਂਕਿ ਬਹੁਤ ਹੈਵੀ ਪੀਸ ਬਣਿਆ ਹੋਇਆ। ਕੰਮ ਦੀ ਸਫਾਈ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਮਿਲੇਗਾ ਤੁਹਾਨੂੰ ਔਰ ਪੂਰੀ ਸ਼ਰਟ ਦੇ ਵਿੱਚ ਜਿਹੜੀ ਬੂਟੀ ਮਿਲੇਗੀ। ਲਓ ਜੀ, ਇਸ ਤਰ੍ਹਾਂ ਰਹੇਗਾ ਬੈਕ ਦੇ ਉੱਪਰ ਕੰਮ। ਬੈਕ ਦੇ ਉੱਪਰ ਵੀ ਆਪਾਂ ਬਹੁਤ ਸੋਹਣੇ ਫਲਾਵਰ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਗਰ ਜਿਹਨਾਂ ਦਾ ਖਾਸ ਫੰਕਸ਼ਨ ਹੁੰਦਾ, ਜਿਵੇਂ ਹੁਣ ਇਹਨਾਂ ਦੇ ਬੇਟੇ ਦੀ ਮੈਰਿਜ ਹੈ, ਤੇ ਆਪਾਂ ਉਹਨਾਂ ਦਾ ਸੂਟ ਹੋਰ ਜ਼ਿਆਦਾ ਸੋਹਣਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬੈਕ ਜਿਹੜੀ ਉਹ ਬਿਲਕੁਲ ਪਲੇਨ ਨਾ ਲੱਗੇ, ਤੇ ਆਪਾਂ ਬੈਕ ਦੇ ਉੱਪਰ ਵੀ ਬਹੁਤ ਸੋਹਣੇ ਜਿਹੜੇ ਫਲਾਵਰ ਦਿੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਉੱਪਰ ਤੱਕ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ। ਤੁਸੀਂ ਇਸ ਨੂੰ ਕਰੇਪ ਦੇ ਉੱਪਰ ਵੀ ਕਰਵਾ ਸਕਦੇ ਹੋ, ਪਿਓਰ ਕਰੇਪ ਤੇ ਵੀ ਕਰਵਾ ਸਕਦੇ ਹੋ, ਸੈਮੀ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਕ੍ਰਸ਼ ਤੇ ਕਰਵਾ ਸਕਦੇ ਹੋ, ਟਿਸ਼ੂ ਤੇ ਕਰਵਾ ਸਕਦੇ ਹੋ। ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਇਹਦੀ ਪ੍ਰੋਪਰ ਜਿਹੜੀ ਤੁਹਾਨੂੰ ਲੁੱਕ ਦਿਖਾਣੀ ਆ। ਇਸ ਤਰ੍ਹਾਂ ਰਹੇਗੀ ਪ੍ਰੋਪਰ ਲੁੱਕ ਇਹਦੀ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਇਹ ਵੀ ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਰਹੇਗੀ ਜੀ ਨਾਲ ਸਲਵਾਰ। ਬਹੁਤ ਪਿਆਰੀ ਸਲਵਾਰ ਹੈ ਜੀ। ਸਲਵਾਰ ਦੇ ਉੱਪਰ ਵੀ ਬਹੁਤ ਹੈਵੀ ਕੰਮ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ, ਜੋ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਤੁਹਾਨੂੰ ਉਹਦਾ ਫੈਬਰਿਕ ਲਗਾ ਕੇ ਦਵਾਂਗੇ ਔਰ ਜਿਹੜਾ ਤੁਹਾਨੂੰ ਉਹ ਵਰਕ ਕਰਕੇ ਦਵਾਂਗੇ। ਲਓ। ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਦੁਪੱਟੇ ਦੇ ਉੱਪਰ ਵੀ ਕੰਮ ਕੀਤਾ ਗਿਆ। ਫੋਰ ਸਾਈਡ ਸਾਰਾ ਦੁਪੱਟੇ ਦੇ ਉੱਪਰ ਵਰਕ ਰਹੇਗਾ ਤੇ ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਰਹਿਣਗੀਆਂ। ਹੈਵੀ ਸੂਟ ਬਣਿਆ ਹੋਇਆ ਜੀ। ਲੜਕੇ ਦੀ ਮੰਮਾ ਨੇ ਇਹ ਵਾਲਾ ਸੂਟ ਲੜਕੇ ਦੇ ਵਿਆਹ ਵਾਲੇ ਦਿਨ ਵੇਅਰ ਕਰਨਾ, ਤਾਂ ਉਹਨਾਂ ਦੀ ਲੁੱਕ ਜਿਹੜੀ ਥੋੜੀ ਡਿਫਰੈਂਟ ਹੋਣੀ ਚਾਹੀਦੀ ਹੈ। ਕਲਰ ਬਹੁਤ ਪਿਆਰਾ, ਕਲਰ ਵੀ ਉਹਨਾਂ ਦੀ ਚੁਆਇਸ ਦਾ ਸੀ, ਵਰਕ ਵੀ ਉਹਨਾਂ ਦੀ ਪਸੰਦ ਹੈ। ਆਪਾਂ ਸਿਰਫ ਉਹਨਾਂ ਨੂੰ ਕੰਮ ਕਰਕੇ ਦਿੱਤਾ ਜੀ ਤੇ ਕੰਮ ਆਪਾਂ ਉਹਨਾਂ ਦੀ ਪਸੰਦ ਦਾ ਕੀਤਾ, ਜਿਵੇਂ ਵੀਡੀਓ ਦੇ ਵਿੱਚ ਹੈਗਾ ਸੀ। ਵੀਡੀਓ ਦੇ ਨਾਲੋਂ ਆਪਾਂ ਥੋੜਾ ਜ਼ਿਆਦਾ ਵਧੀਆ ਕੰਮ ਕੀਤਾ ਹੈ ਜੀ, ਠੀਕ ਹੈ, ਕਿਉਂਕਿ ਜਿਹੜੇ ਰੈਡੀਮੇਡ ਡਿਜ਼ਾਈਨ ਹੁੰਦੇ ਨੇ, ਉਹਨਾਂ ਦੇ ਉੱਪਰ ਰੈਡੀਮੇਡ ਕੰਮ ਹੀ ਕੀਤਾ ਹੁੰਦਾ, ਬਟ ਜੋ ਆਪਾਂ ਖੁਦ ਡਿਜ਼ਾਈਨ ਕਰਦੇ ਹਾਂ, ਉਹਦੇ ਵਿੱਚ ਆਪਾਂ ਕਾਫੀ ਜਿਹੜਾ ਫਰਕ ਨਾਲ ਕੰਮ ਕਰਦੇ ਹਾਂ ਜੀ। ਮੈਂ ਦੱਸ ਦਿੱਤਾ ਤੁਹਾਨੂੰ ਕਿ ਪਿਓਰ ਗਲਾਸ ਟਿਸ਼ੂ ਦੇ ਉੱਪਰ ਆਪਾਂ ਨੇ ਇਹ ਕੰਮ ਕੀਤਾ, ਬਿਲਕੁਲ ਨਵਾਂ ਫੈਬਰਿਕ ਆਇਆ ਜੀ। ਇੱਕ ਗਲਾਸ ਟਿਸ਼ੂ ਇਦਾਂ ਦਾ ਸੈਮੀ ਦੇ ਵਿੱਚ, ਉਹਦੇ ਵਿੱਚ ਥੋੜੀ ਸ਼ਾਈਨ ਹੁੰਦੀ ਹੈ, ਬਟ ਆਪਾਂ ਇੱਥੇ ਪਿਓਰ ਵਾਲਾ ਲਗਾਇਆ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜੀ ਤੇ ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ।
ਇੱਕ ਵਾਰੀ ਮੈਂ ਤੁਹਾਨੂੰ ਪ੍ਰੋਪਰ ਲੁੱਕ ਦਿਖਾਨੀ ਆ ਪੂਰੇ ਸੂਟ ਦੀ, ਕਿਵੇਂ ਦੀ ਲੁੱਕ ਰਹੇਗੀ। ਇਸ ਤਰ੍ਹਾਂ ਦੇਖੋ, ਬਹੁਤ ਹੈਵੀ ਪੀਸ ਹੈ ਜੀ। ਮੈਂ ਲੁੱਕ ਦਿਖਾ ਦਿੱਤੀ ਹੈ, ਬਹੁਤ ਸੋਹਣਾ ਸੂਟ ਬਣਿਆ ਹੋਇਆ, ਹੈਵੀ ਬਣਿਆ ਹੋਇਆ। ਤੁਸੀਂ ਐਨੀ ਫੈਬਰਿਕ ਦੇ ਉੱਪਰ ਐਨੀ ਕਲਰ ਤੁਸੀਂ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਵਾਲਾ same colour, same fabric, same design ਕਾਫੀ ਰਿਪੀਟ ਹੋ ਰਿਹਾ ਜੀ ਸਾਡੇ ਬੁਟੀਕ ਤੇ। ਸਾਨੂੰ ਬੜੀ ਖੁਸ਼ੀ ਹੁੰਦੀ ਕਿ ਜਦੋਂ ਸਾਡੇ ਡਿਜ਼ਾਈਨ ਜਿਹੜੇ ਨੇ ਪਸੰਦ ਕੀਤੇ ਜਾਂਦੇ ਨੇ, ਹਨਾ। ਭੈਣਾਂ ਵੱਲੋਂ ਕਿਹਾ ਜਾਂਦਾ ਕਿ ਅਮਨ, ਜਿਹੜਾ ਤੁਸੀਂ ਸੂਟ ਡਿਜ਼ਾਈਨ ਕੀਤਾ ਉਹ ਵਾਲਾ ਕਲਰ, ਹਨਾ, ਤੇ ਇਹ ਵਾਲਾ ਡਿਜ਼ਾਈਨ ਸਾਨੂੰ ਫਿਰ ਰੈਡੀ ਕਰਕੇ ਦਿਓ, ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਕੀਤਾ ਹੋਇਆ ਬਾਂਧਨੀ ਕਰੇਪ ਦੇ ਉੱਪਰ, ਪਿਓਰ ਕਰੇਪ ਰਹੇਗੀ, ਬਹੁਤ ਹੀ ਜ਼ਿਆਦਾ ਸੌਫਟ ਰਹੇਗੀ। ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਜਦੋਂ ਤੁਸੀਂ ਵੇਅਰ ਕਰੋਗੇ ਤੁਹਾਨੂੰ ਇਹਦੀ ਸੌਫਟਨੈਸ ਜਿਹੜੀ ਉਹ ਪਤਾ ਚੱਲੇਗੀ। ਘੇਰੇ ਦਾ ਕੰਮ ਰਹੇਗਾ, ਸੈਂਟਰ ਦੇ ਵਿੱਚ ਆਰੀ ਦਾ ਜਿਹੜਾ ਕੰਮ ਰਹੇਗਾ, ਸੈਂਟਰ ਪੈਨਲ ਆਪਾਂ ਨੇ ਰੈਡੀ ਕੀਤਾ ਹੋਇਆ ਵਿੱਚ। ਨੈਕ ਬਹੁਤ ਪਿਆਰਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਔਰ ਸਾਰਾ ਇਹ ਮਸ਼ੀਨ ਵਰਕ ਰਹੇਗਾ। ਇਹਦੇ ਵਿੱਚ ਕਿਤੇ ਵੀ ਆਪਾਂ ਕੋਈ ਵੀ ਹੈਂਡ ਦਾ ਕੰਮ ਜਿਹੜਾ ਨਹੀਂ ਕੀਤਾ ਹੋਇਆ। ਇਸ ਤਰ੍ਹਾਂ ਆਪਣੀਆਂ ਬਾਹਾਂ ਰਹਿਣਗੀਆਂ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ ਜੀ ਇਹ ਵੀ। ਤੁਸੀਂ ਐਜ਼ it ਕਰਵਾਉਣਾ ਚਾਹੁੰਦੇ, ਐਜ਼ it ਵੀ ਕਰਵਾ ਸਕਦੇ ਹੋ। ਆਪਣੇ ਕੋਲ ਸੇਮ ਕਲਰ ਅਵੇਲੇਬਲ ਹੈ ਜੀ। ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਇਸ ਤਰ੍ਹਾਂ ਰਹੇਗਾ ਜੀ ਆਪਣੀ ਸਲਵਾਰ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਆਪਾਂ ਘੇਰੇ ਦੇ ਉੱਪਰ ਕੀਤਾ, ਉਸੇ ਤਰ੍ਹਾਂ ਹੀ ਆਪਾਂ ਸਲਵਾਰ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ ਜੀ। ਪਿਓਰ ਕਰੇਪ ਦੇ ਉੱਪਰ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਤੇ ਨਾਲ ਇਹਦੇ ਰੱਖਿਆ ਹੋਇਆ ਜੀ ਪਿਓਰ ਕਮਲ ਚਨੌਨ ਦਾ ਦੁਪੱਟਾ। ਦੁਪੱਟਾ ਆਪਾਂ ਟਾਈ ਐਂਡ ਡਾਈ ਕੀਤਾ ਹੋਇਆ ਜੀ ਇਸ ਤਰ੍ਹਾਂ। ਬਹੁਤ ਪਿਆਰਾ ਡਿਜ਼ਾਈਨ ਕੀਤਾ ਹੋਇਆ ਦੁਪੱਟੇ ਨੂੰ, ਜਿਹੜੀ ਟਾਈ ਐਂਡ ਡਾਈ ਬਹੁਤ ਜ਼ਿਆਦਾ ਸੋਹਣੀ ਕੀਤੀ ਹੈ, ਡਿਫਰੈਂਟ ਜਿਹੀ ਕੀਤੀ ਹੈ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਸ ਤਰ੍ਹਾਂ ਆਪਾਂ ਫੋਰ ਸਾਈਡ ਦੁਪੱਟੇ ਨੂੰ ਲੇਸ ਜਿਹੜੀ ਦਿੱਤੀ ਹੋਈ ਹੈ ਜੀ। ਤੁਸੀਂ ਇਸ ਨੂੰ ਪਲੇਨ ਕੱਪੜੇ ਦੇ ਉੱਪਰ ਕਰਵਾ ਸਕਦੇ ਹੋ ਅਗਰ ਤੁਸੀਂ ਬਾਂਧਨੀ ਨਹੀਂ ਲਾਈਕ ਕਰਦੇ, ਹਨਾ। ਵੈਸੇ ਬਾਂਧਨੀ ਕਾਫੀ ਜ਼ਿਆਦਾ ਟ੍ਰੈਂਡਿੰਗ ਹੈ ਜੀ ਪਿਛਲੇ ਸਾਲ ਤੋਂ, ਤੇ ਇਸ ਵਾਰ ਵੀ ਕਾਫੀ ਜ਼ਿਆਦਾ ਚੱਲ ਰਿਹਾ ਜੀ ਬਾਂਧਨੀ ਦਾ, ਹਨਾ। ਤੇ ਤੁਸੀਂ ਦੇਖ ਹੀ ਰਹੇ ਹੋ ਇੰਸਟਾਗ੍ਰਾਮ ਵਗੈਰਾ ਤੇ ਬੁਟੀਕ ਤੇ ਕਾਫੀ ਸੂਟ ਜਿਹੜੇ ਬਾਂਧਨੀ ਦੇ ਉੱਪਰ ਰੈਡੀ ਹੋ ਰਹੇ ਨੇ। ਤੇ ਅਗਰ ਤੁਸੀਂ ਵਰਕ ਨਹੀਂ ਲਾਈਕ ਕਰਦੇ, ਹਨਾ, ਤੁਸੀਂ ਇਸ ਨੂੰ ਵਿਦਆਊਟ ਵਰਕ ਵੀ ਬਣਾ ਸਕਦੇ ਹੋ, ਕਿਉਂਕਿ ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਆਰਾਮ ਨਾਲ ਜਿਹੜਾ ਵੇਅਰ ਕਰ ਸਕਦੇ ਹੋ। ਫੈਬਰਿਕ ਤੁਹਾਨੂੰ ਮੈਂ ਦੱਸਤਾ, ਪਿਓਰ ਕਰੇਪ ਰਹੇਗੀ ਜੀ, ਠੀਕ ਹੈ। ਬਾਂਧਨੀ ਦਾ ਪੂਰਾ ਸੂਟ ਰਹੇਗਾ ਇਹ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਆਪਾਂ ਇੱਥੇ ਇਹਦੇ ਨਾਲ ਜਿਹੜਾ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ ਰੱਖਿਆ ਹੋਇਆ ਜੀ। ਲਓ ਜੀ, ਅਗਲਾ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਸਿੰਪਲ ਸੋਬਰ ਜਿਹਾ ਆਪਾਂ ਰੈਡੀ ਕੀਤਾ ਇਸ ਤਰ੍ਹਾਂ। ਇਹ ਆਪਾਂ ਕੀਤਾ ਹੋਇਆ ਜੀ ਬਾਂਧਨੀ ਤੇ, ਇਹ ਵੀ ਪਿਓਰ ਤੇ ਕੀਤਾ ਹੋਇਆ ਜੀ, ਪਿਓਰ ਕਰੇਪ ਦਾ ਫੈਬਰਿਕ ਰਹੇਗਾ। ਇਸ ਤੇ ਆਪਾਂ ਕੋਈ ਵਰਕ ਨਹੀਂ ਕੀਤਾ, ਇਸ ਨੂੰ ਸਿਰਫ ਆਪਾਂ ਸੈਂਟਰ ਪੈਨਲ ਦੇ ਵਿੱਚ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਨੈਕ ਬਣਾਇਆ ਹੋਇਆ, ਲੈਸ ਨਾਲ ਹੀ ਡਿਜ਼ਾਈਨ ਕੀਤਾ ਹੋਇਆ। ਇਸ ਤਰ੍ਹਾਂ ਬਾਹਾਂ, ਠੀਕ ਹੈ, ਔਰ ਇਸ ਤਰ੍ਹਾਂ ਨੀਚੇ ਤੱਕ ਸੈਂਟਰ ਪੈਨਲ ਹੀ ਰਹੇਗਾ। ਔਰ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੀ ਜਿਹੜੀ ਆਪਾਂ ਲੈਸ ਹੈ ਉਹ ਐਡ ਔਨ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਰਹੇਗੀ ਜੀ, ਨਾਲ ਟਰਾਊਜ਼ਰ ਰਹੇਗਾ ਜੀ। ਇਸ ਤਰ੍ਹਾਂ ਰਹੇਗਾ ਜੀ ਨਾਲ ਟਰਾਊਜ਼ਰ। ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਬਣਿਆ ਹੋਇਆ ਜੀ। ਔਰ ਨਾਲ ਰਹੇਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਤੁਸੀਂ ਦੇਖਿਆ ਹੀ ਹੋਇਆ, ਕਾਫੀ ਟਾਈਮ ਤੋਂ ਆਪਾਂ ਇਹ ਵਾਲੇ ਦੁਪੱਟੇ ਦੇ ਡਿਜ਼ਾਈਨ ਕਰ ਰਹੇ ਹਾਂ। ਇਹ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਔਰ ਕਾਫੀ ਭੈਣਾਂ ਇਹ ਵਾਲਾ ਦੁਪੱਟਾ ਜਿਹੜਾ ਆਪਣੇ ਲਈ ਡਿਜ਼ਾਈਨ ਕਰਵਾ ਰਹੀਆਂ ਨੇ। ਕਾਫੀ ਸੂਟਾਂ ਦੇ ਨਾਲ ਆਪਾਂ ਕਰ ਚੁੱਕੇ ਹਾਂ ਜੀ, ਹੈਂਡ ਵਰਕ ਦੇ ਸੂਟਾਂ ਦੇ ਨਾਲ ਵੀ, ਆਪਣਾ ਜਿੱਦਾਂ ਥ੍ਰੈਡ ਵਰਕ ਦੇ ਸੂਟਾਂ ਦੇ ਨਾਲ ਵੀ ਕਰਵਾ ਚੁੱਕੇ ਹਾਂ, ਹਨਾ। ਤੇ ਪ੍ਰਿੰਟ ਸੂਟਾਂ, ਜਿੱਦਾਂ ਆਪਾਂ ਪ੍ਰਿੰਟ ਸੂਟ ਵੀ ਕਾਫੀ ਤੁਹਾਨੂੰ ਪਤਾ ਬਣਾਉਂਦੇ ਨਾਲ ਹੀ, ਤੇ ਉਹਨਾਂ ਦੇ ਨਾਲ ਵੀ ਆਪਾਂ ਇਹਨਾਂ ਨੂੰ ਡਿਜ਼ਾਈਨ ਕਰ ਚੁੱਕੇ ਹਾਂ। ਤੇ ਲਓ ਜੀ, ਬਹੁਤ ਹੀ ਜ਼ਿਆਦਾ ਸੋਹਣੀ ਤੁਹਾਨੂੰ ਕਲੈਕਸ਼ਨ ਦਿਖਾਈ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।